ਬਾਈ, ਕਿੰਨੇ ਨੰਬਰ ਟਾਇਰ ਆਉਂਦੇ ਨੇ ਇਹਦੇ ਪਿਛਲੇ?
ਇਹਦੇ 16 9 28 ਦੇ ਜੀ।
ਪੰਜਾਬ ਦਾ ਨੰਬਰ ਆ, ਫਸਟ ਪਾਰਟੀ ਦੇ ਨਾਮ ਆ। ਜੇ ਕਿਸੇ ਭਰਾ ਨੇ ਲੈਣਾ ਨਾ, ਸੰਪਰਕ ਕਰ ਲਓ। ਇੰਜਨ ਤੇ ਬਿਲਕੁਲ ਕਿਤੋਂ ਨਿਕਲ ਵੀ ਨਹੀਂ ਰਿਹਾ ਹੋਇਆ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ। ਜਿਹਨੂੰ ਬਿਲਕੁਲ ਐ ਕਾਲੇ ਨਾਗ ਵਰਗੇ ਕੱਢੇ ਪਏ ਨੇ ਬਾਈ ਹੋਰਾਂ ਦੇ, ਤੇ ਆ ਡੰਡਾ ਹਨਾ, ਲਿੰਕਾਂ ਲੁੰਕਾਂ ਸਾਰਾ ਕੁਝ ਐ ਨਾਲ ਹੈ ਟਰੈਕਟਰ। ਆਈ ਖੜਾ ਸਿਸਟਮ ਸਾਊਂਡ ਸੱਜਣੋ ਚੰਗਾ ਲੱਗਿਆ ਹੋਇਆ ਮਿੰਟੂ ਟਕੜੱਬੇ ਵਾਲੇ ਦਾ। ਸੱਜਣੋ, 650 ਘੰਟਾ ਚੱਲਿਆ ਹੋਇਆ ਟਰੈਕਟਰ ਹੈ ਇਹ। ਤੇ ਬਾਈ, ਇਹਦਾ ਨੰਬਰ ਕਿੱਥੋਂ ਦਾ?
ਇਹਦਾ PB 72 ਵੀਰੇ।
ਵੀ ਮਤਲਬ ਪੰਜਾਬ ਦਾ ਨੰਬਰ ਹੈ?
ਹਾਂ ਹਾਂ।
ਤੇ ਕਿੰਨੀ ਪਾਰਟੀ ਦੇ ਨਾਮ ਹੋਊ?
ਫਸਟ ਪਾਰਟੀ ਵੀਰੇ।
ਫਸਟ ਪਾਰਟੀ ਦਾ ਨਾਮ ਹੈ।
ਜੈਨੂਅਨ ਟਰੈਕਟਰ ਹੈ ਜੀ।
ਅੱਛਾ, ਸਾਰਾ ਜੈਨੂਅਨ ਟਰੈਕਟਰ ਹੈ। ਲੈ ਵੀ ਸੱਜਣੋ, ਕਿਤੇ ਬਾਈ ਕਹਿੰਦਾ ਚਾਬੀ ਵੀ ਨਹੀਂ ਲੱਗੀ ਹੋਈ। ਬਾਈ, ਇੱਕ ਗੱਲ ਹੋਰ, ਹੁਣ ਕਈ ਭਰਾ ਕਹਿ ਦਿੰਦੇ ਆ ਯਾਰ ਵੀ ਬਾਈ ਪੈਸੇ ਘੱਟ ਨੇ, ਕੋਈ ਲੋਨ ਲਾਨ ਕਰਵਾ ਦਿੰਦੇ ਹੁੰਦੇ ਹੋ?
ਸਾਰਾ ਕੁਝ ਵੀਰੇ।
ਲੈ ਵੀ ਮਿੱਤਰ ਪਿਆਰਿਓ, 307 ਘੰਟੇ ਚੱਲਿਆ ਹੋਇਆ ਤੇ ਕੰਡੀਸ਼ਨ ਨਾ ਇੱਥੋਂ ਚੈੱਕ ਕਰੋ ਪਹਿਲਾਂ, ਜਿੱਥੇ ਕੋਈ ਪੈਰ ਰੱਖ ਕੇ ਚੜਦਾ ਹੁੰਦਾ, ਹਲੇ ਤੱਕ ਇੱਥੋਂ ਕਲਰ ਵੀ ਨਹੀਂ ਉਤਰਿਆ ਹੋਇਆ। ਬੰਪਰ ਤੋਂ ਹਲੇ ਤੱਕ ਲਿਫਾਫੇ ਵੀ ਨਹੀਂ ਉਤਰੇ ਹੋਏ, ਹਾਰ ਪਾਇਆ ਖੜਾ ਤੇ LED ਲਾਈਟਾਂ ਲੱਗੀਆਂ ਹੋਈਆਂ ਨੇ।
ਵੀਰੇ, 6,35,000 ਰੁਪਈਆ ਡਿਮਾਂਡ ਆ। 927 ਘੰਟੇ ਓਰੀਜਨਲ ਚੱਲੇ ਹੋਏ ਵੀਰੇ, ਜੈਨੂਅਨ।
ਸਿਰਫ 927 ਓਰੀਜਨਲ ਚੱਲਿਆ ਹੋਇਆ, ਡਿਫੈਕਟ ਤਾਂ ਨਹੀਂ ਕੋਈ?
ਨਾ ਨਾ ਨਾ, ਕੁਝ ਵੀ ਨਹੀਂ ਵੀ, ਬਾਅਦ ਕੇ ਚੈੱਕ ਕਰਕੇ ਲੈ ਜਾਓ ਜਦੋਂ ਮਰਜ਼ੀ।
ਠੀਕ ਹੈ। ਲੈ ਸੱਜਣੋ, ਝੋਟਾ ਟਰੈਕਟਰ ਕਹਿੰਦੇ ਨੇ ਜੇ ਇਹਨੂੰ ਟਰੈਕਟਰ ਨੂੰ ਕਹੀ ਗੱਲ ਕਰੀਏ ਤਾਂ ਖੁੱਲਾ ਡੁੱਲਾ ਟਰੈਕਟਰ ਹੈ, ਸਾਈਡ ਗੇਅਰ ਆ ਜਾਂਦਾ ਹੈ। ਤੇ ਬਾਈ, ਇੱਕ ਗੱਲ ਹੋਰ ਦੱਸਿਓ ਵੀ ਇਹਦਾ ਨੰਬਰ ਕਿੱਥੋਂ ਦਾ ਹੈ? ਲੈ ਸੱਜਣੋ, ਪੰਜਾਬ ਦਾ ਨੰਬਰ ਹੈ ਤੇ ਕਿੰਨੀ ਪਾਰਟੀ ਦੇ ਨਾਮ ਆ ਬਾਈ?
ਉਹ ਐਂ ਨੀ ਪਤਾ PB ਕਿੰਨਾ। ਇਹ ਫਸਟ ਪਾਰਟੀ ਦੀ ਜੀ।
ਫਸਟ। ਲਓ ਵੀ ਮਿੱਤਰ ਪਿਆਰਿਓ, ਛਤਰੀ ਨਾ ਅਸਮਾਨਾਂ ਨੂੰ ਛੂਹ ਕੇ ਮੁੜਦੀ ਹੈ, ਮੁੜੇ ਵੀ ਕਿਉਂ ਨਾ, ਕਿਉਂਕਿ ਸੱਜਣੋ ਤੁਹਾਡੇ ਸਾਹਮਣੇ ਖੜਾ ਸਵਰਾਜ 963, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਸੱਜਣੋ। ਤੇ ਅੱਜ ਦੀ ਘੜੀ ਕਹਿੰਦੇ ਨਾ ਸੁਪਰ ਸੀਡਰ ਤੇ ਫਸਟ ਇੱਕ ਨੰਬਰ ਤੇ ਟਰੈਕਟਰ ਇਹ ਮੰਨਿਆ ਜਾਂਦਾ, ਜਿਹਦੇ ਚਾਰੇ ਪਾਸੇ ਚਰਚੇ ਨੇ, ਬਹੁਤ ਟ੍ਰੈਂਡਿੰਗ ਦੇ ਵਿੱਚ ਹੈ ਅੱਜ ਦੀ ਘੜੀ। ਸੱਜਣੋ, ਬੁਕਿੰਗਾਂ ਵੇਲੇ ਵੀ ਨਾ ਬਲੈਕ ਹੋਣ ਲੱਗ ਗਈ ਇਸ ਟਰੈਕਟਰ ਦੀ। ਤੁਹਾਨੂੰ ਦੱਸਦੇ ਆਂ ਵੀ ਕਿੰਨਾ ਮਾਡਲ ਹੈ, ਕੀ ਗੱਲਬਾਤ ਆ। ਜਿਹੜੇ ਸੱਜਣ ਪਿਆਰੇ ਨੇ ਟਰੈਕਟਰ ਲੈਣਾ ਨਾ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਫਟਾਫਟ ਕੰਟੈਕਟ ਕਰ ਲਿਓ। ਤੇ ਸਾਡੇ ਨਾਲ ਆ ਸਾਡਾ ਭਰਾ ਯਾਦਵਿੰਦਰ। ਕੀ ਹਾਲ ਨੇ ਯਾਦਵਿੰਦਰ?
ਵਧੀਆ ਵੀਰੇ।
ਠੀਕ ਹੋ? ਤੇ ਕਿੰਨਾ ਮਾਡਲ ਹੈ ਟਰੈਕਟਰ ਸਾਹਮਣੇ ਜਾ ਕਰਾਂ?
ਇਹ 2018 ਮਾਡਲ ਵੀਰੇ।
2018 ਮਾਡਲ, 963 ਹੈ ਇਹ।
ਹਾਂਜੀ, 963 ਆ।
ਅੱਜ ਦੀ ਘੜੀ ਕਹਿੰਦੇ ਪੂਰਾ ਟ੍ਰੈਂਡਿੰਗ ਦੇ ਵਿੱਚ ਆ, ਸੁਪਰ ਸੀਡਰ ਤੇ ਬਾਹਲੀ ਜ਼ਿਆਦਾ ਇਹਦੀ ਮਾਰਕੀਟ ਬਣ ਗਈ ਹੈ ਨਾ, ਟਰੈਕਟਰ ਹੈਵੀ ਹੋਣ ਦੇ ਨਾਤੇ।
ਹਾਂਜੀ ਹਾਂਜੀ, ਪੂਰਾ ਪੂਰਾ।
ਤੇ ਬਾਈ ਦੱਸੀ ਕਰਾਂ ਇਹਦੇ ਬਾਰੇ ਖੁੱਲ ਕੇ ਵੀ ਕੀ ਗੱਲਾਂ ਬਾਤਾਂ ਨੇ ਟਰੈਕਟਰ ਦੇ ਵਿੱਚ।
ਇਹ 2018 ਮਾਡਲ ਹੈ ਵੀਰੇ,
ਅੱਛਾ, 18 ਮਾਡਲ ਹੈ,
927 ਘੰਟੇ ਓਰੀਜਨਲ ਚੱਲੇ ਹੋਏ ਵੀਰੇ, ਜੈਨੂਅਨ ਜਮਾ ਓਰੀਜਨਲ।
ਸਿਰਫ 927 ਓਰੀਜਨਲ ਚੱਲਿਆ ਹੋਇਆ। ਠੀਕ ਹੈ। ਤੇ
ਟਾਇਰ ਟੂਰ ਸਾਰਾ ਕੁਝ ਨਾਲ ਦੀ ਹੈ ਬਾਈ, ਜਮਾ ਓਰੀਜਨਲ ਟਰੈਕਟਰ।
ਹਾਂ, ਟਾਇਰ ਤਾਂ ਸੱਜਣੋ ਬਹੁਤ ਸੋਹਣੀ ਕੰਡੀਸ਼ਨ ਦੇ ਨੇ ਤੇ ਪਿਛਲੇ ਆਪਣੇ ਟਾਇਰ ਵੀ। ਬਾਈ, ਕਿੰਨੇ ਨੰਬਰ ਟਾਇਰ ਆਉਂਦੇ ਨੇ ਇਹਦੇ ਪਿਛਲੇ?
ਇਹਦੇ 16 9 28 ਦੇ ਜੀ।
ਅੱਛਾ, 16 9 28 ਦੇ ਨੇ। ਤੇ ਸੱਜਣੋ ਖੁੱਲਾ ਡੁੱਲਾ ਟਰੈਕਟਰ ਹੈ ਇਹ। ਤੇ ਬਾਈ ਉਦਾਂ ਕੋਈ ਡਿਫੈਕਟ ਤਾਂ ਨਹੀਂ ਕੋਈ?
ਨਾ ਨਾ ਨਾ, ਕੁਛ ਵੀ ਨਹੀਂ ਵੀ, ਬਾਹ ਕੇ ਚੈੱਕ ਕਰਕੇ ਲੈ ਜਾਓ ਜਦੋਂ ਮਰਜ਼ੀ।
ਅੱਛਾ, ਠੀਕ ਹੈ। ਲੈ ਸੱਜਣੋ, ਝੋਟਾ ਟਰੈਕਟਰ ਕਹਿੰਦੇ ਨੇ ਜੇ ਇਹਨੂੰ ਟਰੈਕਟਰ ਨੂੰ ਕਹੀ ਗੱਲ ਕਰੀਏ ਤਾਂ ਖੁੱਲਾ ਡੁੱਲਾ ਟਰੈਕਟਰ ਹੈ, ਸਾਈਡ ਗੇਅਰ ਆ ਜਾਂਦਾ ਹੈ। ਤੇ ਬਾਈ ਇੱਕ ਗੱਲ ਹੋਰ ਦੱਸਿਓ ਵੀ ਇਹਦਾ ਨੰਬਰ ਕਿੱਥੋਂ ਦਾ?
ਇਹਦਾ ਨੰਬਰ ਵੀਰੇ, ਇਹਦਾ ਨੰਬਰ ਨਹੀਂ ਯਾਦ ਮੇਰੇ ਕਾਪੀ ਤੇ ਆ ਇੱਕ।
ਪੰਜਾਬ ਦਾ ਹੀ ਹੈ।
ਹਾਂ, ਇਹ ਪੰਜਾਬ ਦੀ ਆ, ਉਹ ਐ ਨਹੀਂ ਪਤਾ ਪੀਬੀ ਕਿੰਨਾ।
ਲੈ ਸੱਜਣੋ, ਪੰਜਾਬ ਦਾ ਨੰਬਰ ਹੈ ਤੇ ਕਿੰਨੀ ਪਾਰਟੀ ਦੇ ਨਾਮ ਆ ਬਾਈ?
ਇਹ ਫਸਟ ਪਾਰਟੀ ਦੀ
ਫਸਟ ਪਾਰਟੀ ਦੇ ਨਾਮ ਹੈ। ਲੈ ਵੀ ਮਿੱਤਰ ਪਿਆਰਿਓ, ਪੰਜਾਬ ਦਾ ਨੰਬਰ ਆ, ਫਸਟ ਪਾਰਟੀ ਦੇ ਨਾਮ ਆ।
PB 65 ਨਹੀਂ।
ਜੇ ਕਿਸੇ ਭਰਾ ਨੇ ਲੈਣਾ ਨਾ, ਸੰਪਰਕ ਕਰ ਲਓ। ਇੰਜਨ ਤੇ ਬਿਲਕੁਲ ਕਿਤੋਂ ਨਿਕਲ ਵੀ ਨਹੀਂ ਰਿਹਾ ਹੋਇਆ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ। ਤੇ ਤੁਹਾਨੂੰ ਮਗਰਾਟਾਂ ਦੇ ਵਿੱਚੋਂ ਵੀ ਦਿਖਾ ਦਿੰਨੇ ਆ।
ਦੇਖੋ ਵੀ ਕਿਤੇ ਰੇਤੇ ਦੀ ਜਿਵੇਂ ਕਹਿੰਦੀ ਚੁੰਡੀ ਵੀ ਨਹੀਂ। ਟਾਇਰ ਸੱਜਣੋ ਬਿਲਕੁਲ ਐ ਕਾਲੇ ਨਾਗ ਵਰਗੇ ਕੱਢੇ ਪਏ ਨੇ ਬਾਈ ਹੋਰਾਂ ਦੇ, ਤੇ ਆਹ ਡੰਡਾ ਹਨਾ, ਲਿੰਕਾਂ ਲੁੰਕਾਂ ਸਾਰਾ ਕੁਝ ਐ ਨਾਲ ਹੈ ਟਰੈਕਟਰ ਦੇ। ਤੇ ਜੇ ਕਿਸੇ ਭਰਾ ਨੇ ਲੈਣਾ ਨਾ ਸੱਜਣੋ, ਜਾ ਕੇ ਰੁਪਈਆ ਲਾਉਣ ਦੀ ਲੋੜ ਨਹੀਂ। ਛਤਰੀ ਵੀ ਤੁਸੀਂ ਚੈੱਕ ਕਰ ਲਓ ਵੀ ਘੱਟ ਤੋਂ ਘੱਟ ਨਾ 25-30 ਹਜ਼ਾਰ ਦੀ ਤਾਂ ਕੱਲੀ ਛਤਰੀ ਟਰੈਕਟਰ ਤੇ ਲਵਾਈ ਹੋਈ ਹੈ। ਪੰਜਾਬ ਦਾ ਨੰਬਰ ਹੈ, ਫਸਟ ਓਨਰ ਹੈ। ਬਾਈ ਜੇ ਇਹਦੇ ਰੇਟ ਦੀ ਗੱਲ ਕਰੀਏ ਆਪਾਂ, ਕਿੰਨੇ ਦਾ ਟਰੈਕਟਰ ਦਵਾਂਗੇ ਇਹ?
6,50,000 ਰੁਪਏ ਰੇਟ ਹੈ ਵੀਰੇ ਇਹਦਾ।
ਸਿਰਫ? ਲੈ ਵੀ ਸੱਜਣੋ, 6.5 ਲੱਖ ਰੁਪਏ ਬਾਈ ਨੇ ਡਿਮਾਂਡ ਕੀਤੀ ਹੈ।
ਹਾਂ,
ਬਾਕੀ ਮੌਕੇ ਤੇ ਹਾਂ ਬਣਦਾ ਮਾਣ ਤਾਂ ਹੁਣ ਤੁਹਾਡਾ ਹੋ ਜੂ।
ਬਾਕੀ ਮੌਕੇ ਤੇ ਬਾਈ ਮਾਨ ਤਾਨ ਕਰ ਦਾਂਗੇ।
18 ਮਾਡਲ ਹੈ ਤੇ 6,50,000 ਰੁਪਏ ਬਾਈ ਨੇ ਡਿਮਾਂਡ ਕੀਤੀ ਹੈ। ਬਾਕੀ ਤੁਸੀਂ ਸੰਪਰਕ ਕਰੋ ਬਾਈ ਨਾਲ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਹਾਡਾ ਹੋਰ ਵੀ ਬਣਦਾ ਮਾਣ ਤਾਣ ਹੋ ਜੂਗਾ। ਤੇ ਬਾਈ ਇਹ ਤੋਂ ਇਲਾਵਾ ਟਰੈਕਟਰ ਹੋਰ ਕਿਹੜੇ ਕਿਹੜੇ ਨੇ?
ਆ ਗਿਆ ਬਾਈ 963।
ਜਿਹੜਾ ਆ ਖੜਾ। ਲੈ ਵੀ ਸੱਜਣੋ, ਕਹਿੰਦੇ ਵੀ 963 ਟਰੈਕਟਰਾਂ ਦੀ ਬਾਹਲੀ ਡਿਮਾਂਡ ਆ, ਵੈਸੇ ਤਾਂ ਇਹ ਮਿਲਦੇ ਨਹੀਂ ਤੇ ਪਰ ਭਰਾ ਪਤਾ ਨਹੀਂ ਕਿੱਥੋਂ ਲੱਭ ਲਿਆ ਆ ਵੀ ਜਿਹੜੇ ਇੱਕ ਨਹੀਂ ਦੋ ਦੋ ਟਰੈਕਟਰ ਹਨਾ ਆਪਣੇ ਲਵੇ ਖੜਾ ਹੀ ਖੜਾ। ਸਿਸਟਮ ਸਾਊਂਡ ਸੱਜਣੋ ਚੰਗਾ ਲੱਗਿਆ ਹੋਇਆ ਮਿੰਟੂ ਟਕੜੱਬੇ ਵਾਲੇ ਦਾ। ਤੇ ਛਤਰੀ ਸੱਜਣੋ ਇਹਦੇ ਵੀ ਮੋਡੀਫਾਈ ਲੱਗੀ ਹੋਈ ਹੈ, 25-30 ਹਜ਼ਾਰ ਦੀ ਛਤਰੀ ਲੱਗਦੀ ਹੈ ਜੇ ਕਿਸੇ ਭਰਾ ਨੇ ਲਵਾਉਣੀ ਹੋਵੇ। ਤੇ ਬਾਈ ਇਹ ਕਿੰਨਾ ਮਾਡਲ ਹੈ?
ਇਹ 2020 ਵੀਰੇ।
20 ਮਾਡਲ ਹੈ,
ਇਹ ਚੱਲਿਆ ਹੋਇਆ ਬਾਈ 650 ਘੰਟਾ।
ਸਿਰਫ 650 ਘੰਟਾ। ਲੈ ਵੀ ਸੱਜਣੋ, 650 ਘੰਟਾ ਚੱਲਿਆ ਹੋਇਆ ਟਰੈਕਟਰ ਹੈ ਇਹ। ਤੇ ਬਾਈ ਇਹਦਾ ਨੰਬਰ ਕਿੱਥੋਂ ਦਾ?
ਇਹਦਾ PB 72 ਵੀਰੇ।
ਵੀ ਮਤਲਬ ਪੰਜਾਬ ਦਾ ਨੰਬਰ ਹੈ।
ਹਾਂ, ਫਸਟ ਕੁਆਲਿਟੀ ਵੀਰੇ।
ਤੇ ਕਿੰਨੀ ਪਾਰਟੀ ਦਾ ਨਾਮ ਹੋਊ? ਫਸਟ ਪਾਰਟੀ ਦਾ ਨਾਮ ਹੈ। ਲੈ ਵੀ ਸੱਜਣੋ, ਫਸਟ ਪਾਰਟੀ ਦੇ ਨਾਮ ਹੈ ਤੇ ਇਹਦੀ ਵੀ ਤੁਸੀਂ ਕੰਡੀਸ਼ਨ ਚੈੱਕ ਕਰ ਲਓ, ਕਿਤੇ ਰੇਤੇ ਦੀ ਚੁੰਡੀ ਵੀ ਨਹੀਂ ਲੱਗੀ ਹੋਈ, ਬਹੁਤ ਸੋਹਣੀ ਕੰਡੀਸ਼ਨ ਦੇ ਹਨਾ। ਤੇ ਰਿੰਬ ਪਏ ਨੇ ਸੱਜਣੋ, ਵੀ ਕਿਤੇ ਜੰਗਾਲ ਦਾ ਤਾਂ ਜਿਵੇਂ ਕਹਿ ਦਈਏ ਨਾਮੋ ਨਿਸ਼ਾਨ ਵੀ ਨਹੀਂ ਹੈਗਾ ਹਨਾ। ਲੈ ਵੀ ਸੱਜਣੋ, ਬੈਕ ਤੋਂ ਵੀ ਚੈੱਕ ਕਰੋ, ਬਹੁਤ ਸੋਹਣੀ ਕੰਡੀਸ਼ਨ ਹੈ ਟਰੈਕਟਰ ਦੀ, 20 ਮਾਡਲ ਹੈ। ਤੇ ਰੇਟ ਵੀ ਤੁਹਾਨੂੰ ਦੱਸ ਦਿੰਦੇ ਆ ਵੀ ਕਿੰਨੇ ਕੁ ਦਾ ਮਿਲਦਾ। ਤੇ ਬਾਈ ਜੇ ਇਹਦੇ ਰੇਟ ਦੀ ਗੱਲ ਕਰੀਏ?
7,15,000 ਜੀ।
ਹਾਂਜੀ, 7,15,000 ਰੁਪਏ ਸੱਜਣੋ ਰੇਟ ਹੈ।
7,15,000।
ਤੇ ਅਸਾਂ ਸਾਰਾ ਜੈਨੂਅਨ ਟਰੈਕਟਰ ਹੈ।
ਸਾਰਾ ਜੈਨੂਅਨ ਟਰੈਕਟਰ ਹੈ ਜੀ।
ਲੈ ਵੀ ਸੱਜਣੋ, ਕਿਤੇ ਬਾਈ ਕਹਿੰਦਾ ਚਾਬੀ ਵੀ ਨਹੀਂ ਲੱਗੀ ਹੋਈ। ਬਾਈ ਇੱਕ ਗੱਲ ਹੋਰ, ਹੁਣ ਕਈ ਭਰਾ ਕਹਿ ਦਿੰਦੇ ਆ ਯਾਰ ਵੀ ਬਾਈ ਪੈਸੇ ਘੱਟ ਨੇ, ਕੋਈ ਲੋਨ ਲਾਣ ਕਰਵਾ ਦਿੰਦੇ ਹੁੰਦੇ ਹੋ?
ਬੀਮੇ ਵੀ ਸਾਰਾ ਕੁਛ ਵੀਰੇ, ਸਾਰਾ
ਕਿੰਨੇ ਮਾਡਲ ਤੋਂ ਉੱਪਰ ਲੋਨ ਕਰਵਾ ਦਿੰਦੇ ਹੋ?
ਵੀ ਆਪਣੇ ਕੋਲ ਉੱਚੇ ਮਾਡਲ ਹੀ ਹੁੰਦੇ ਨੇਗੇ।
ਅਸਾਂ ਤੁਹਾਡੇ ਲਈ ਸਾਰੇ ਉੱਚੇ ਮਾਡਲ ਹੀ ਹੁੰਦੇ ਆ।
10 ਤੋਂ ਲੈ ਕੇ 10 ਤੱਕ ਕਰਾ ਦਿੰਦੇ ਬਈ, 10 ਮਾਡਲ ਤੱਕ ਲੋਨ।
ਠੀਕ ਹੈ। ਲੈ ਵੀ ਮਿੱਤਰ ਪਿਆਰਿਓ, ਜੇ ਕਿਸੇ ਭਰਾ ਨੇ ਲੋਨ ਵੀ ਕਰਵਾਉਣਾ ਨਾ ਬਾਈ ਹੋਰੀ ਉਹ ਵੀ ਕਰਵਾ ਕੇ ਦੇ ਦਿੰਦੇ ਆ। ਕਈ ਵਾਰ ਪੈਸੇ ਪੱਖੋਂ ਹੱਥ ਤੰਗ ਹੁੰਦਾ, ਉਸ ਤਰ੍ਹਾਂ ਦੀ ਤੁਸੀਂ ਸਿਰਦਰਦੀ ਨਹੀਂ ਲੈਣੀ। 20 ਮਾਡਲ ਹੈ ਤੇ 7,15,000 ਰੁਪਏ ਬਾਈ ਨੇ ਰੇਟ ਕੀਤਾ ਤੇ ਬਾਕੀ ਮੌਕੇ ਤੇ ਬਣਦਾ ਜਿਹੜਾ ਮਾਣ ਤਾਣ ਹੈ ਉਹ ਤੁਹਾਡਾ ਹੋ ਜਾਊਗਾ, ਤੇ ਸੰਪਰਕ ਕਰਿਓ ਬਾਈ ਦੇ ਨਾਲ। ਤੇ ਇਹ ਤੋਂ ਇਲਾਵਾ ਸੱਜਣੋ 855 ਖੜਾ ਤੁਹਾਡੇ ਸਾਹਮਣੇ, ਇਹ ਕਿੰਨਾ ਮਾਡਲ ਆ ਬਾਈ?
ਇਹ 22 ਮਾਡਲ ਵੀਰੇ, 3 ਸਪੀਡ। ਇਹ ਚੱਲਿਆ 307 ਘੰਟੇ ਟੋਟਲ।
ਅੱਛਾ, 22 ਮਾਡਲ ਹੈ, 307 ਘੰਟੇ ਚੱਲਿਆ ਹੋਇਆ।
ਹਾਂਜੀ,
ਲੈ ਵੀ ਮਿੱਤਰ ਪਿਆਰਿਓ, 307 ਘੰਟੇ ਚੱਲਿਆ ਹੋਇਆ ਤੇ ਕੰਡੀਸ਼ਨ ਨਾ ਇੱਥੋਂ ਚੈੱਕ ਕਰੋ ਪਹਿਲਾਂ, ਜਿੱਥੇ ਕੋਈ ਪੈਰ ਰੱਖ ਕੇ ਚੜਦਾ ਹੁੰਦਾ, ਹਾਲੇ ਤੱਕ ਇੱਥੋਂ ਕਲਰ ਵੀ ਨਹੀਂ ਉਤਰਿਆ ਹੋਇਆ, ਰੰਗ ਵੀ ਨਹੀਂ ਸੱਜਣੋ, ਪਾਲਿਸ਼ ਵੀ ਨਹੀਂ ਉਤਰੀ, ਬਹੁਤ ਸੋਹਣੀ ਕੰਡੀਸ਼ਨ ਹੈ। ਤੇ ਪਾਈਪਾਂ ਤੋਂ ਹਾਲੇ ਤੱਕ ਨਾ ਲਿਫਾਫੇ ਵੀ ਨਹੀਂ ਉਤਰੇ ਹੋਏ। ਮੈਂ ਕਹਿੰਦਾ ਸਭ ਤੋਂ ਘੱਟ ਜੇ ਬਰਨਾਲਾ ਮੰਡੀ ਦੇ ਵਿੱਚ ਟਰੈਕਟਰ ਚੱਲਿਆ ਹੋਇਆ ਤਾਂ ਸੱਜਣੋ ਹੋ ਸਕਦਾ ਵੀ ਇਹੀ ਟਰੈਕਟਰ ਹੋਵੇ ਹਨਾ ਬਈ, ਹੋਰ ਤਾਂ ਕੋਈ ਹੋਣਾ ਵੀ ਨਹੀਂ।
ਯਾਦਵਿੰਦਰ ਵੀਰੇ।
ਸੱਜਣੋ ਬੰਪਰ ਤੋਂ ਹਾਲੇ ਤੱਕ ਲਿਫਾਫੇ ਵੀ ਨਹੀਂ ਉਤਰੇ ਹੋਏ, ਹਾਰ ਪਾਇਆ ਖੜਾ ਤੇ LED ਲਾਈਟਾਂ ਲੱਗੀਆਂ ਹੋਈਆਂ ਨੇ ਛਤਰੀ ਤੇ।
ਕਰ ਲਓ ਸੰਪਰਕ ਸੱਜਣੋ, ਯਾਦਵਿੰਦਰ ਲਵੇ ਖੜਾ ਠੁੱਲੀ ਵਾਲੀ ਲਵੇ। ਤੇ ਜੇ ਕਿਸੇ ਭਰਾ ਨੇ ਲੈਣਾ ਨਾ ਮਿੱਤਰ ਪਿਆਰਿਓ, ਵੀ ਹਾਲੇ ਤੱਕ ਕਲਰ ਵੀ ਨਹੀਂ ਉਤਰਿਆ ਹੋਇਆ, ਬਿਲਕੁਲ ਨਵੀਂ ਕੰਡੀਸ਼ਨ ਦਾ ਟਰੈਕਟਰ ਹੈ, ਨਵੀਂ ਟਰੈਕਟਰ ਹੈ। ਤੇ ਜੇ ਕਿਸੇ ਭਰਾ ਨੇ ਲੈਣਾ ਨਾ ਸੱਜਣੋ, ਤੁਹਾਡਾ ਇਥੋਂ ਤੁਹਾਡਾ ਬਹੁਤ ਫਾਇਦਾ ਹੋ ਜਾਣਾ। ਤੇ ਬਾਈ ਮਾਡਲ ਹੈ, ਤੇ ਇਹ ਕਿੰਨੇ ਦਾ ਦੇ ਦੋਗੇ?
ਸਪੀਡ। ਇਹ ਬਾਈ 7,85,000 ਦਾ ਡਿਮਾਂਡ ਆ, ਬਾਕੀ ਮੌਕੇ ਤੇ ਕਰ ਲਾਂਗੇ।
ਅੱਛਾ, ਲੈ ਵੀ ਸੱਜਣੋ, 7,85,000 ਰੁਪਇਆ ਬਾਈ ਨੇ ਡਿਮਾਂਡ ਕੀਤੀ ਆ। ਬਾਕੀ ਤੁਸੀਂ ਮਾਣ ਬਣਾਓ ਥੋੜਾ ਜਿਹਾ ਤੇ ਬਾਈ ਹੋਰਾਂ ਨੇ ਤੁਹਾਡਾ ਬਣਦਾ ਮਾਣ ਤਾਣਾ ਜਿਹੜਾ ਇਹਦੇ ਵਿੱਚੋਂ ਕਰ ਦੇਣਾ। ਤੇ ਸੱਜਣੋ, ਬਿਲਕੁਲ ਨਵਾਂ ਟਰੈਕਟਰ ਹੈ, ਵੀ ਹਾਰ ਵੀ ਪਾਇਆ ਖੜਾ। ਤੁਸੀਂ ਇਹ ਨਹੀਂ ਕਹਿਣਾ ਵੀ ਮੰਡੀ ਚੋਂ ਲੈ ਕੇ ਆਂਦਾ, ਤੁਸੀਂ ਇਹ ਕਹਿ ਸਕਦੇ ਹੋ ਵੀ ਅਸੀਂ ਏਜੰਸੀ ਦੇ ਵਿੱਚੋਂ ਹੁਣੀ ਲੈ ਕੇ ਆਏ ਆ। ਤੇ ਬਾਈ ਇਹ ਤੋਂ ਇਲਾਵਾ
ਆ ਗਿਆ 20 ਮਾਡਲ।
ਆ ਵੀ 20 ਮਾਡਲ ਹੈ, ਤੇ ਇਹਦਾ ਕੀ ਮੁੱਲ ਵਾੜੀ ਹੈ ਪਹਿਲਾਂ ਤਾਂ ਇਹ ਦੱਸਿਓ।
ਇਹ 2020 ਮਾਡਲ ਹੈ ਵੀਰੇ, 6,35,000 ਰੁਪਈਆ ਡਿਮਾਂਡ ਆ, ਸਾਰਾ ਸਮਾਨ ਨਾਲ ਆ, ਬੰਪਰ, ਛਤਰੀ।
ਅੱਛਾ, ਲੈ ਵੀ ਸੱਜਣੋ, 6,35,000 ਰੁਪਏ ਦੇ ਵਿੱਚ 20 ਮਾਡਲ ਟਰੈਕਟਰ ਆ, ਤੁਹਾਨੂੰ ਇਹ ਵੀ ਮਿਲ ਜੂ। ਕੰਡੀਸ਼ਨ ਇਸ ਟਰੈਕਟਰ ਦੀ ਵੀ ਚੰਗੀ ਪਈ ਆ, ਘੋੜਾ ਬੰਪਰ ਲੱਗਿਆ ਹੋਇਆ ਮੂਹਰੇ ਤੇ ਲਾਈਟਾਂ ਲੂਟਾਂ ਟੇਪ ਕਰਾਈਆਂ ਹੋਈਆਂ ਨੇ ਤੇ ਟਾਇਰ ਵੀ ਬਹੁਤ ਸੋਹਣੀ ਕੰਡੀਸ਼ਨ ਦੇ ਟਰੈਕਟਰ ਦੇ ਪਏ ਆ ਤੇ ਸੈਂਟਰ ਗੇਅਰ ਆ, ਮੋਡੀਫਾਈ ਛਤਰੀ ਲੱਗੀ ਹੋਈ ਆ। ਕਰ ਲਓ ਸੰਪਰਕ ਭਰਾ ਬਣ ਕੇ, ਸਕਰੀਨ ਤੇ ਨੰਬਰ ਬਾਈ ਦਾ ਚੱਲੀ ਜਾਂਦਾ। ਬਾਈ ਇੱਕ ਗੱਲ ਹੋਰ ਦੱਸਿਓ, ਹੁਣ ਜੇ ਕਿਸੇ ਭਰਾ ਨੇ ਸੋਮਵਾਰ ਨੂੰ ਮਿਲਣਾ ਤਾਂ ਤੁਹਾਨੂੰ ਮਿਲੇ ਮੰਡੀ ਦੇ ਵਿੱਚ?
ਹਾਂਜੀ ਹਾਂ, ਮੰਡੀ ਦੇ ਵਿੱਚ।
ਜੇ ਕਿਸੇ ਨੇ ਆਫਲਾਈਨ ਮਿਲਣਾ ਹੋਵੇ, ਮਤਲਬ ਮੰਡੀ ਤੋਂ ਬਿਨਾਂ?
ਬਸ ਕਾਲ ਕਰ ਲੈ ਬਾਈ, ਸੰਘੇੜੇ ਹੁੰਦੇ ਆ।
ਅੱਛਾ, ਸੰਘੇੜੇ ਹੁੰਦੇ ਹੋ, ਠੀਕ ਹੈ। ਤੇ ਟਰੈਕਟਰ ਬਾਈ ਇਕੱਲੇ ਵੇਚਦੇ ਹੋ ਕਿ ਹੋਰ ਖਰੀਦ ਖਰੂਦ ਵੀ ਲੈਂਦੇ ਹੋ?
ਖਰੀਦ ਵੀ ਲੈਂਦੇ ਆ ਵੀਰੇ।
ਲੈ ਮਿੱਤਰ ਪਿਆਰਿਓ, ਕਿਸੇ ਭਰਾ ਲਵੇ ਵਧੀਆ ਕੰਡੀਸ਼ਨ ਦਾ ਟਰੈਕਟਰ ਹੋਵੇ ਨਾ, ਕੋਈ ਘੱਟ ਚੱਲਿਆ ਹੋਵੇ, ਤਾਂ ਜੇ ਕਿਸੇ ਨੇ ਵੇਚਣਾ ਹੋਵੇ ਉਹ ਵੀ ਬਾਈ ਹੋਰਾਂ ਨਾਲ ਸੰਪਰਕ ਕਰ ਲਿਓ। ਤੇ ਹੋਰਾਂ ਭਰਾਵਾਂ ਨਾਲੋਂ ਨਾ ਚਾਹੇ ਪੈਸੇ ਵੱਧ ਲਾਉਣੇ ਮਨਜ਼ੂਰ, ਪਰ ਜੇ ਤੁਹਾਡਾ ਟਰੈਕਟਰ ਚੰਗੀ ਕੰਡੀਸ਼ਨ ਦਾ ਤਾਂ ਬਾਈ ਹੋਰੀ ਕਿਸੇ ਵੀ ਰੇਟ ਦੇ ਵਿੱਚ ਨਹੀਂ ਛੱਡਦੇ। ਸਿਰਫ ਇਹ ਜ਼ਿਆਦਾ ਸਵਰਾਜ ਟਰੈਕਟਰ ਹੀ ਖਰੀਦਦੇ ਨੇ। ਜੇਕਰ ਕੋਈ ਚੰਗੀ ਕੰਡੀਸ਼ਨ ਦਾ ਟਰੈਕਟਰ ਹੋਰ ਵੀ ਹੋਵੇ ਤਾਂ ਵੀ ਸੰਪਰਕ ਕਰ ਲਿਓ ਸੱਜਣੋ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੋਵੇ, ਪਰ ਜੇ ਕਿਸੇ ਭਰਾ ਨੇ ਲੈਣਾ ਤਾਂ ਵੀ ਸੰਪਰਕ ਕਰ ਲਿਓ, ਜੇ ਕਿਸੇ ਨੇ ਵੇਚਣਾ ਹੋਵੇ ਤਾਂ ਵੀ ਸੰਪਰਕ ਕਰ ਲਿਓ। ਤੇ ਸੋਮਵਾਰ ਨੂੰ ਬਾਈ ਹੋਰੀ ਮੰਡੀ ਦੇ ਵਿੱਚ ਹੁੰਦੇ ਨੇ ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਕਰ ਲਿਓ ਜੇ ਕਿਸੇ ਨੂੰ ਟਰੈਕਟਰਾਂ ਦੀ ਜ਼ਰੂਰਤ ਆ।